ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕਿੱਦਾਂ ਮੇਰੀਆਂ ਭੈਣਾਂ, ਮੇਰੇ ਵੀਰ, ਘਰ ਪਰਿਵਾਰ ਸਭ ਦਾ ਠੀਕ ਹੈ ਜੀ? ਤੁਸੀਂ ਠੀਕ ਹੋ? ਮੈਂ ਅੱਗੇ ਵੀ ਕਹਿਣਾ ਨਾ, ਪਰਮਾਤਮਾ ਕਰੇ ਤੁਸੀਂ ਠੀਕ ਤਾਂ ਮੈਂ ਵੀ ਠੀਕ ਹੈ ਨਾ। ਕਹਿੰਦੇ ਹੁੰਦੇ ਨੇ ਮੇਰੇ ਕਸਟਮਰ ਹੀ ਰੱਬ ਦਾ ਰੂਪ ਹੁੰਦੇ ਆ ਨਾ, ਉਹਨਾਂ ਨੂੰ, ਸਾਰੇ ਪਰਿਵਾਰ ਨੂੰ, ਸਭ ਨੂੰ ਠੀਕ ਰੱਖੇ ਪਰਮਾਤਮਾ। ਤੇ ਆਜੋ, ਮੈਂ ਅੱਗੇ ਵੀ ਉਹਨੂੰ ਕਹਿਣਾ ਨਾ ਵੀ ਰਵੀ ਕਲੌਥ ਹਾਊਸ ਵਾਲੇ ਮਲੌਦ ਤੋਂ ਆਪਾਂ ਬੋਲਦੇ ਆ, ਹਮੇਸ਼ਾ ਨੂੰ ਪਤਾ ਹੀ ਹੁੰਦਾ, ਆਪਣਾ ਮਲੌਦ ਸ਼ੋਰੂਮ ਆ ਤੇ ਰਵੀ ਕਲੌਥ ਹਾਊਸ ਦੇ ਨਾਮ ਤੇ। ਔਰ ਵੱਡੇ ਤੋਂ ਵੱਡਾ ਧਮਾਕਾ ਕਰੀਦਾ ਆਪਾਂ ਨੇ ਹਮੇਸ਼ਾ ਦੇ ਵਿੱਚ, ਔਰ ਰੇਟ ਘੱਟ ਤੋਂ ਘੱਟ ਲੈ ਕੇ ਆਈਦਾ ਮੇਰੇ ਭੈਣਾਂ ਵੀਰਾਂ ਲਈ, ਔਰ ਕੁਆਲਿਟੀ ਲੈ ਕੇ ਆਈਦੀ ਆ ਪੂਰੀ ਸ਼ਾਨਦਾਰ। ਔਰ ਕੁਆਲਿਟੀ ਦੇ ਵਿੱਚ ਆਪਾਂ ਹੋਰ ਵੀ ਆ ਤੇ ਪੀਸ ਲੈ ਕੇ ਆਂਦੇ ਨੇ ਬਹੁਤ ਹੀ ਜ਼ਿਆਦਾ। ਐ ਨਹੀਂ ਹੈਗਾ ਇੱਕ ਜਾਂ ਦੋ ਜਾਂ 10 ਜਾਂ 15 ਜਾਂ 20 ਜਾਂ 50, ਆਪਾਂ 2 ਜਾਂ 400, 500 ਪੀਸ ਲੈ ਕੇ ਆਈਦਾ। ਅੱਜ ਆਪਾਂ ਤੁਹਾਡੇ ਲਈ ਪੀਸ ਲੈ ਕੇ ਆਏ ਆ 650 ਪਿਓਰ ਦੇ ਦੁਪੱਟੇ ਦੇ ਨਾਲ। 650 ਪੀਸ ਆਇਆ ਆਪਣੇ ਕੋਲੇ, ਪ੍ਰਿੰਟ ਪਿਓਰ ਦਾ ਦੁਪੱਟਾ, ਪੂਰਾ 5 ਮੀਟਰ ਆਲ ਓਵਰ ਸੂਟ। ਦੇਖੋ ਡਿਜ਼ਾਈਨ, ਕਲਰ ਦੇਖੋ ਕਿੰਨੇ ਕਿੰਨਾਂ ਦੇ ਪਿਆਰੇ ਹੋਣਗੇ। ਔਰ ਦੁਪੱਟਾ ਪਿਓਰ ਦਾ, ਔਰ ਕਈ ਦੁਪੱਟੇ ਦੇਖੋ ਕਿੰਨੇ ਹਾਰਡ ਹੁੰਦੇ ਆ ਪਿਓਰ ਦੇ, ਜਿਹੜੇ 7-800 ਦੀ ਰੇਂਜ ਦੇ ਵਿੱਚ ਵਿਕਦੇ ਨੇ। ਆਪਣਾ ਰੇਟ ਵੀ ਸੁਣੋ, ਆ ਦੁਪੱਟੇ ਦੀ ਕੁਆਲਿਟੀ ਵੀ ਦੇਖੋ, ਪਿਓਰ ਦੇ ਦੁਪੱਟੇ ਦੀ ਬਹੁਤ ਹੀ ਸ਼ਾਨਦਾਰ ਕੁਆਲਿਟੀ ਹੋਣੀ ਹੈ। ਕਲਰ ਦੇਖੋ ਕਿੰਨੇ ਕੁ ਸ਼ਾਨਦਾਰ ਨੇ, ਕੁਆਲਿਟੀ ਵੀ ਬਹੁਤ ਹੀ ਜ਼ਿਆਦਾ ਸੋਹਣੀ। ਔਰ ਵੀਡੀਓ ਥੋੜੀ ਲੰਬੀ ਬਣਨ ਵਾਲੀ ਹੈ, ਇਹਨੂੰ ਲਾਈਕ ਤੇ ਸ਼ੇਅਰ ਦੱਬ ਕੇ ਮੇਰੀਆਂ ਭੈਣਾਂ ਵੀਰਾਂ ਨੂੰ ਕਰਨਾ ਪੈਣਾ। ਆਪਦੀਆਂ ਮਾਸੀਆਂ, ਤਾਈਆਂ, ਨਾਨੀਆਂ, ਚਾਚੀਆਂ, ਮਾਸੀਆਂ, ਭੂਆ ਸਭ ਨੂੰ ਆਪ ਨੂੰ ਸ਼ੇਅਰ ਕਰਨੀ ਪੈਣੀ ਹੈ, ਕਿਉਂ ਕਰਕੇ ਮੇਰੀਆਂ ਭੈਣਾਂ ਲਈ ਕੁਆਲਿਟੀ ਤੇ ਡਿਜ਼ਾਈਨ ਇੰਨੇ ਕੁ ਸ਼ਾਨਦਾਰ ਲੈ ਆਂਦੇ ਜਿਹਦਾ ਹਿਸਾਬ ਹੀ ਹੈ ਨਹੀਂ। ਔਰ ਪਿਓਰ ਦੇ ਦੁਪੱਟਿਆਂ ਦੇ ਨਾਲ, ਮੇਨ ਪਿਓਰ ਦਾ ਦੁਪੱਟਾ, ਪੂਰਾ 5 metre all over suit, pure cambric ਦਾ ਦੁਪੱਟਾ ਨਾਲ ਇਹਦੇ, ਔਰ ਇੱਕ ਤੋਂ ਇੱਕ ਸ਼ਾਨਦਾਰ ਕਲਰ ਡਿਜ਼ਾਈਨ। ਆ ਰੇਟ ਸੁਣ ਕੇ, ਅੱਗੇ ਆਪਾਂ ਨੇ ਰੇਟ ਰੱਖਿਆ ਸੀਗਾ ਇਹਦਾ, ਜੇ ਕੋਈ ਇੱਕ ਸੂਟ ਲਊ ਤਾਂ 500 ਦਾ, ਦੋ ਸੂਟ ਲਊ ਤਾਂ 900 ਰੁਪਏ ਦੇ। ਹੁਣ ਮੇਰੀਆਂ ਭੈਣਾਂ ਲਈ ਹੋਰ ਵੱਡੀ ਆਫਰ ਕਰਤੀ, ਚਾਹੇ ਇੱਕ ਲਓ, ਚਾਹੇ ਦੋ ਲਓ, ਚਾਹੇ ਤਿੰਨ ਲਓ ਜਾਂ ਚਾਰ ਲਓ, ਸਿਰਫ ਤੇ ਸਿਰਫ 450। ਸੁਣ ਲਓ ਰਵੀ ਕਲੌਥ ਹਾਊਸ ਵਾਲਾ ਦਾ ਰੇਟ, ਪਿਓਰ ਦਾ ਪ੍ਰਿੰਟ ਸੂਟ ਨਾਲ, ਪ੍ਰਿੰਟ ਪਿਓਰ ਦਾ ਦੁਪੱਟਾ ਨਾਲ, all over 5 metre suit pure cambric ਦਾ, ਔਰ ਰੇਟ ਰਹੂਗਾ 450। ਔਰ ਡਿਜ਼ਾਈਨ ਦੇਖੋ ਕਿਹੜਾ ਕਿੰਨੇ ਕੁ ਸ਼ਾਨਦਾਰ ਪੀਸ ਦੇਖੋ, ਮੈਂ ਕਹਿਣ ਤੇ ਨਹੀਂ ਕਰਦਾ ਵੀ 500-700 ਪੀਸ ਲੈ ਆਂਦਾ। ਦੇਖੋ ਕਿਹੜਾ ਵੀ ਆਇਆ ਕਿ ਨਹੀਂ ਆਇਆ। ਦੇਖੋ ਸੈੱਟ ਤੇ ਸੈੱਟ ਗਿਰਦਾ ਉੱਪਰ, ਦੇਖੋ ਇੱਕ ਤੋਂ ਇੱਕ ਵਧੀਆ ਚੀਜ਼, ਇੱਕ ਤੋਂ ਇੱਕ ਵਧੀਆ ਕਲਰ ਡਿਜ਼ਾਈਨ ਦੇਖੋ ਕਿਹੜਾ ਲਓ ਗਿਰਦੇ ਆ ਸੈੱਟ ਤੇ ਸੈੱਟ, ਚਾਰ ਚਾਰ ਰੰਗਾਂ ਦਾ ਸੈੱਟ। ਚਾਹੇ ਇੱਕ ਸੈੱਟ ਹੀ ਲੈ ਜਾਓ ਪੂਰੀਆਂ ਮੇਰੀਆਂ ਭੈਣਾਂ, ਚਾਹੇ ਇੱਕ ਸੂਟ ਲੈ ਜਾਓ, ਰੇਟ ਆਪਾਂ ਨੂੰ ਉਹੀ ਮਿਲਣਾ ਉਹਨੂੰ 450 ਦੇ ਵਿੱਚ। ਔਰ ਕਲਰ ਡਿਜ਼ਾਈਨ ਦੇਖੋ, ਦੇਖੋ ਨਗ ਦੇ ਵਿੱਚੋਂ ਆਪਣੇ ਨਗ ਨਿਕਲ ਰਹੇ ਆ, ਇੱਕ ਤੋਂ ਇੱਕ ਡਿਜ਼ਾਈਨ ਸੋਹਣਾ ਨਿਕਲ ਰਿਹਾ ਕਿ ਨਹੀਂ ਨਿਕਲ ਰਿਹਾ? ਔਰ ਰੇਟ ਆਪਣਾ ਉਹੀ ਰਹਿਣਾ 450। ਮੈਂ ਨੂੰ ਫੇਰ ਦੱਸੀ ਹੈ ਨਾ, ਪਿਓਰ ਦਾ ਸੂਟ ਦੁਪੱਟਾ ਵਾ ਨਾਲ, ਪ੍ਰਿੰਟ ਪਿਓਰ ਦਾ ਆਲ ਓਵਰ ਸੂਟ, ਤੇ ਕੈਂਬਰਿਕ ਦਾ ਪਿਓਰ ਦਾ ਸੂਟ, ਨਾਲ ਪਿਓਰ ਦਾ ਪ੍ਰਿੰਟ ਹੀ ਦੁਪੱਟਾ, ਔਰ ਰੇਟ ਆਪਣਾ ਰਹਿਣਾ ਉਹੀ 450। ਮੈਂ ਫੇਰ ਤੇਰੀਆਂ ਭੈਣਾਂ ਨੂੰ ਰੇਟ ਦੱਸ ਰਿਹਾ, ਕਈਆਂ ਨੇ ਕਹਿਣਾ ਭੁਲੇਖਾ ਤਾਂ ਨਹੀਂ ਪੈ ਗਿਆ ਵੀਰੇ ਤੈਨੂੰ। ਤੁਹਾਡੇ ਭੈਣਾਂ ਆ ਵੀਰੋ, ਭੁਲੇਖਾ ਕੋਈ ਨਹੀਂ ਪੈਂਦਾ ਰਵੀ ਕਲਾਥ ਵਾਲਿਆਂ ਨੂੰ। ਦੇਖੋ ਡਿਜ਼ਾਈਨ, ਜਿਵੇਂ ਬਲੈਕ ਦੀ ਡਿਮਾਂਡ ਹੁੰਦੀ ਆ ਬਹੁਤ ਹੀ ਜ਼ਿਆਦਾ। ਦੇਖੋ ਕਲਰ ਕਿੰਨਾ ਕੁ ਸ਼ਾਨਦਾਰ ਆ ਬਲੈਕ ਦੇ ਵਿੱਚ, ਔਰ ਦੁਪੱਟਾ ਮੇਨ ਪਿਓਰ ਦਾ ਪੂਰਾ ਸ਼ਾਨਦਾਰ ਦੁਪੱਟਾ ਦੇਖੋ, ਔਰ ਬਹੁਤ ਹੀ ਸੋਹਣੀ ਚੀਜ਼। ਆ ਜਾਓ ਮੇਰੀਆਂ ਭੈਣਾਂ ਕੇਰਾਂ, ਕੱਲ ਤੋਂ ਆਪਾਂ 2 ਤਰੀਕ ਤੋਂ ਲੱਗ ਕੇ 5 ਤੋਂ 6 ਤਰੀਕ ਤੱਕ ਤੁਹਾਨੂੰ ਮੇਰੀਆਂ ਭੈਣਾਂ ਨੂੰ ਇਹੀ ਰੇਟ ਮਿਲੂਗਾ। ਇਹ ਆਪਾਂ ਸੇਲ ਲਾਉਣੀ ਆ 6 ਤਰੀਕ ਤੱਕ, ਉਸ ਤੋਂ ਬਾਅਦ ਬੰਦ ਹੋ ਜਾਣੀ ਆ। ਕਿਸੇ ਨੇ ਮੇਰੀ ਭੈਣ ਵੀਰ ਨੇ ਇਹਦਾ ਲਾਭ ਉਠਾਉਣਾ ਤਾਂ 6 ਤਰੀਕ ਤੱਕ ਉਠਾ ਸਕਦਾ ਵਾ। ਆ ਜਾਓ ਮੇਰੀਆਂ ਭੈਣਾਂ ਕੇਰਾਂ, ਹੋਰ ਨਵੇਂ ਧਮਾਕੇ ਦੇ ਨਾਲ ਆਪਾਂ ਮਿਲੀਏ। ਓਕੇ, ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।